ਕੈਪਟਨ ਅਮਰਿੰਦਰ ਸਿੰਘ 10 ਸਾਲ, ਵੇਖੋ, 98 ਦੇ ਵਿੱਚ ਇਹ ਕਾਂਗਰਸ ਜੁਆਇਨ ਕਰਦੇ ਨੇ, 99 ਦੇ ਵਿੱਚ ਸ਼੍ਰੀਮਤੀ ਸੋਨੀਆ ਗਾਂਧੀ ਜੀ ਇਹਨਾਂ ਨੂੰ ਪਾਰਟੀ ਦਾ ਪ੍ਰਧਾਨ ਬਣਾ ਲੈਂਦੇ। ਜਿਹੜਾ ਆਦਮੀ 1984 ਛੱਡ ਕੇ ਗਿਆ, 14 ਸਾਲ ਬਾਅਦ ਆਉਂਦਾ, ਇੱਕ ਸਾਲ ਬਾਅਦ ਉਹ ਪਹਿਲੀ ਪਾਰਲੀਮੈਂਟ ਦੀ ਪਹਿਲੇ ਇਲੈਕਸ਼ਨ 98 ਚ ਲੜਦੇ ਨੇ, ਪ੍ਰੇਮ ਸਿੰਘ ਚੰਦੂਮਾਜਰਾ ਜੀ ਕੋਲੋਂ ਹਾਰਦੇ ਨੇ। In spite of that defeat, she was so magnanimous ਕਿ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਮੌਕਾ ਦਿੱਤਾ, ਮੌਕਾ ਦਿੱਤਾ। ਦੋ ਵਾਰ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ, ਤਿੰਨ ਵਾਰ ਉਹ ਪੀਸੀਸੀ ਦੇ ਪ੍ਰਧਾਨ ਬਣੇ। ਜਦੋਂ ਅਖੀਰ ਪਾਰਟੀ ਹੀ ਮੋਜੀ ਸਾਰਿਆਂ ਨੂੰ ਲੀਡਰਸ਼ਿਪ ਦਿੰਦੀ। ਹੁਣ ਇਹਨਾਂ 'ਚ ਕਈਆਂ 'ਚ ਮੈਂ ਸੁਣਿਆ, ਕੋਈ ਕਹਿੰਦਾ ਮੇਰੀ ਟਿਕਟ ਕੱਟ ਲਈ। ਇਹ ਕਿਸੇ ਦੀ ਕੋਈ ਰਜਿਸਟਰੀ ਕਰਾਈ ਜਾਇਦਾਦ ਨਹੀਂ, ਟਿਕਟਾਂ ਪਾਰਟੀਆਂ ਦੀਆਂ ਹੁੰਦੀਆਂ। ਪਾਰਟੀ ਲੀਡਰਸ਼ਿਪ ਹੁਣ ਮੌਜੂਦਾ।